ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਤਾ ਥਾਣਾ, ਤੁਸੀਂ ਦੇਖ ਰਹੇ ਹੋ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜਿਸ ਤਰ੍ਹਾਂ ਕਿ ਪਿੰਡਾਂ ਦੇ ਵਿੱਚ ਚੋਰੀਆਂ ਹੋ ਰਹੀਆਂ ਵਾ, ਸੋ ਪੁਲਿਸ ਪ੍ਰਸ਼ਾਸਨ ਛੋਟੇ ਬੰਦੇ ਤੇ ਜਿਹੜਾ ਵਾ ਉਸੇ ਤਰ੍ਹਾਂ ਦਾ ਜਿਹੜਾ ਵਾ ਪਰਚਾ ਕਰ ਰਹੀ, ਪਰ ਵੱਡੇ ਚੋਰਾਂ ਨੂੰ ਬਚਾ ਰਹੀ ਆ। ਸੋ SHO ਜਾ ਰਹੇ ਨੇ, ਇਹਨਾਂ ਗੱਲਬਾਤ ਕੀਤੀ ਨਹੀਂ ਆ, ਕਹਿੰਦੇ ਕਿ ਤੁਸੀਂ ਬੈਠੋ, ਮੈਂ ਜਾ ਰਿਹਾ ਵਾਂ। ਤਸਵੀਰਾਂ ਦੇਖ ਰਹੇ ਕਿ SHO ਜਿਹੜੇ ਆ ਇੱਥੋਂ ਥਾਣੇ ਚੋਂ ਬਾਹਰ ਜਾ ਰਹੇ ਆ। ਉਹ ਕਹਿੰਦੇ ਤੁਸੀਂ ਧਰਨਾ ਲਾਣਾ ਜਾਂ ਜੋ ਕੁਝ ਵੀ ਕਰਨਾ ਵਾ ਕਰ ਸਕਦੇ ਜੇ। ਅਸੀਂ ਇਹ ਮਹਿਤਾ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਤੋਂ ਬੋਲ ਰਹੇ ਹਾਂ ਜੀ। ਇਹ ਜਿਹੜਾ ਵਾ ਧਰਨਾ ਅੱਜ ਲਿਖਿਆ ਗਿਆ ਵਾ, ਸੋ ਖੱਬੇ ਰਾਜਪੂਤਾਂ ਦੇ ਵਿੱਚ ਸੋਨੇ ਦੀ ਗਹਿਣਿਆਂ ਦੀ ਚੋਰੀ ਹੋਈ ਸੀ, ਉਸ ਨੂੰ ਲੈ ਕੇ ਜਿਹੜਾ ਵਾ ਇਹ ਧਰਨਾ ਪ੍ਰਦਰਸ਼ਨ ਜਿਹੜਾ ਵਾ ਚੱਲਣਾ ਵਾ। ਸੋ ਇਹ ਧਰਨਾ ਪ੍ਰਦਰਸ਼ਨ ਜਿਹੜਾ ਵਾ ਲਗਾਤਾਰ ਚੱਲੂਗਾ। ਇਹ ਪੁਲਿਸ ਆ ਜਿਹੜੀ, ਇਹ ਜਿਹੜੀ ਆ ਉਹਨਾਂ ਕੋਲ ਪੈਸੇ ਲੈ ਕੇ ਵੱਡੇ ਬੰਦਿਆਂ ਕੋਲ ਉਹਨਾਂ ਤੇ ਪਰਚਾ ਜਿਹੜਾ ਨਹੀਂ ਕੱਟ ਰਹੀ। ਸੋ ਦਰੀਆਂ ਵਿਛ ਰਹੀਆਂ ਵਾ, ਕਿਸਾਨ ਮਜ਼ਦੂਰ ਜਿਹੜੇ ਆ ਆ ਰਹੇ ਆ। ਸੋ SHO ਇੱਥੋਂ ਜਿਹੜਾ ਵਾ ਭੱਜ ਚੁੱਕਾ ਵਾ, ਕਹਿੰਦਾ ਤੁਸੀਂ ਬਹਿਣਾ ਵਾ ਤੇ ਬੈਠੋ। ਇਹ ਬੜਾ ਹੀ ਹੰਕਾਰਿਆ ਹੋਇਆ ਜਿਹੜਾ SHO ਆ, ਜਿਹੜਾ ਸਿੱਧੇ ਮੂੰਹ ਗੱਲ ਨਹੀਂ ਕਰਦਾ ਇੱਥੇ ਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ। ਇਹਦਾ ਵੀ ਪਤਾ ਲੱਗ ਜਾਏਗਾ ਕਿ ਕਿਸ ਤਰ੍ਹਾਂ ਇਹ ਜਿਹੜਾ ਵਾ ਧਰਨਾ ਪ੍ਰਦਰਸ਼ਨ ਚੱਲੇਗਾ। ਸੋ ਕਾਫੀ ਕਿਸਾਨ ਮਜ਼ਦੂਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਕਿ ਆ ਚੁੱਕੇ ਆ। ਬਾਕੀ ਪਿੰਡਾਂ ਦੇ ਵਿੱਚ ਵੀ ਜਿਹੜਾ ਵਾ ਲਾ ਕੇ ਫੋਨ ਆਪਾਂ ਸਾਰਿਆਂ ਨੂੰ ਮੰਗਾ ਰਹੇ ਆ। ਸੋ ਤੁਸੀਂ ਜੁੜੇ ਰਹੋ ਸਾਡੇ ਨਾਲ, ਅਸੀਂ ਅਗਲੀ ਅਪਡੇਟ ਥੋੜੀ ਦੇਰ ਬਾਅਦ ਦੇਵਾਂਗੇ। ਧੰਨਵਾਦ ਜੀ।